ਮੈਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੀਫੈਸਟੋ ਦੇ ਵਿੱਚ 24 ਗਰੰਟੀ ਲੈ ਕੇ ਆਏ ਨੇਗੇ, ਜਿਸ ਵਿੱਚ ਆਮ ਲੋਕਾਂ ਨੂੰ, ਆਮ ਵਰਗ ਦੇ ਲੋਕ, ਜਿਵੇਂ ਗਰੀਬ ਜਨਤਾ ਹੋ ਗਈ, ਉਹਨਾਂ ਨੂੰ ਮਤਲਬ ਉਹਨਾਂ ਲਈ ਸੁਵਿਧਾ ਦਿੱਤੀ ਗਈਆਂ ਨੇ। ਜਿਵੇਂ ਮੰਨ ਲਓ ਘਰ ਨਾਰੀ ਸ਼ਕਤੀ ਨੂੰ ਬਹੁਤ ਵੱਡਾ ਮਾਨ ਸਨਮਾਨ ਮਿਲਿਆ, ਠੀਕ ਹੈ, ਆਯੁਸ਼ਮਾਨ ਕਾਰਡ, 5 ਲੱਖ ਦਾ ਬੀਮਾ, ਠੀਕ ਹੈ ਨਾ। ਉਸ ਤੋਂ ਬਾਅਦ ਆਪਣੇ ਕਿਸਾਨ ਭਾਈਚਾਰੇ ਨੂੰ ਮਤਲਬ ਜੋ 2000 ਰੁਪਏ ਪਾਇਆ ਜਾ ਰਿਹਾ ਹੈ, ਸਾਲ ਦਾ 6000 ਰੁਪਏ ਪਾਇਆ ਜਾ ਰਿਹਾ ਹੈ, ਠੀਕ ਹੈ ਨਾ, ਉਹ ਕਿਸਾਨ ਲਈ ਬਹੁਤ ਫਾਇਦੇਮੰਦ ਜੋ ਮੋਦੀ ਸਰਕਾਰ ਨੇ ਕੰਮ ਕੀਤੇ ਨੇਗੇ। ਤੇ ਆਮ ਜਨਤਾ ਲਈ ਜੇ ਜੈਸੇ ਮੰਨ ਕੇ ਚੱਲੋ ਆਪਣੇ ਸਵਸਥ ਭਾਰਤ, ਸਵਸਥਤਾ ਨੂੰ ਦੇਖਦੇ ਹੋਏ ਸਾਰੇ ਭਾਰਤ ਨੂੰ ਸਵਸਥ ਕਰਨ ਲਈ ਇੱਕ ਮੋਦੀ ਨੇ ਸਕੀਮ ਚਲਾਈ ਸੀਗੀ। ਆਪਣੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਨੇ ਬਹੁਤ ਸਾਰੇ ਕੰਮ ਡਿਜੀਟਲ ਨੂੰ ਲੈ ਕੇ ਦੇਖ ਲਓ ਤਾਂ ਮਤਲਬ ਜੋ ਵੀ ਲੈਣਾ ਦੇਣਾ ਹੈ ਹੁਣ ਬੈਂਕ ਰਾਹੀਂ। ਪਹਿਲਾਂ ਬੈਂਕਾਂ ਦੇ ਵਿੱਚ ਭੀੜ ਲੱਗੀ ਰਹਿੰਦੀ ਸੀਗੀ, ਹੁਣ ਬੈਂਕਾਂ ਤੋਂ ਹਟ ਕੇ ਔਰ ਜੋ ਡਿਜੀਟਲ ਇੰਡੀਆ ਕੀਤਾ ਗਿਆ ਹੈ, ਠੀਕ ਹੈ ਨਾ, ਉਸ ਵਿੱਚ ਆਮ ਵਰਗ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਹੈ, ਦੁਕਾਨਦਾਰ ਭਰਾਵਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਹੈ ਇਸ ਸਿਸਟਮ ਨੂੰ ਲੈ ਕੇ। ਤੇ ਬਾਕੀ ਮਾਨਯੋਗ ਪ੍ਰਧਾਨ ਮੰਤਰੀ ਨੇ ਬਹੁਤ ਸਾਰੇ ਕੰਮ ਕੀਤੇ ਨੇਗੇ। ਰਾਸ਼ਨ ਦੇਖ ਲਓ, ਰਾਸ਼ਨ ਫ੍ਰੀ ਰਾਸ਼ਨ ਦਿੱਤਾ ਜਾ ਰਿਹਾ ਹੈ ਘਰਾਂ ਘਰਾਂ 'ਚ, ਜਿਵੇਂ ਕਣਕ ਦਾ ਆਟਾ, ਦਾਲ, ਕਣਕ ਲਾ ਲਓ, ਜੋ ਵੀ ਹੈ ਉਹ ਫ੍ਰੀ ਦਿੱਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਹੋਰ ਸਾਰੇ ਜੋ ਵੀ ਕੰਮ ਕੀਤੇ ਨੇਗੇ ਮੋਦੀ ਸਰਕਾਰ ਨੇ ਬਹੁਤ, ਜੈਸੇ ਕਰਤਾਰਪੁਰ ਦਾ ਰਸਤਾ ਖੋਲ੍ਹਿਆ, ਠੀਕ ਹੈ, 370 ਤਾਂ ਆਪਣੀ ਕਸ਼ਮੀਰ ਦੇ ਵਿੱਚ ਉਹ ਹਟਾਈ ਗਈ ਹੈ, ਧਾਰਾ ਲੱਗੀ ਹੋਈ ਸੀ ਉਹ ਹਟਾਈ ਗਈ ਹੈ। ਤਾਂ ਉੱਥੇ ਹਰ ਇੱਕ ਭਾਈਚਾਰੇ ਨੂੰ ਬਹੁਤ ਕਸ਼ਮੀਰ ਦੇ ਵਿੱਚ ਬਹੁਤ ਬੈਨੀਫਿਟ ਹੋ ਰਿਹਾ ਹੈ।